ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ Munish Ahmedgarh ਤੋਂ ਅੱਜ ਭੈਣਾਂ ਤੇ ਭਰਾਵਾਂ ਨੂੰ ਆਪਣੀ ਦੁਕਾਨ ਦੀ ਲੋਕੇਸ਼ਨ ਦੁਬਾਰਾ ਸਮਝਾ ਰਿਹਾ। ਦੇਖੋ, ਆ ਟੈਂਪੂ ਅੱਡਾ ਵਾ ਸਾਰਾ। ਜੋ ਵੀ ਕੋਈ ਕਸਟਮਰ ਇੱਥੇ ਕਾਰ ਪਾਰਕਿੰਗ ਕਰਕੇ ਸਾਡੀ ਸ਼ਾਪ ਤੇ ਵਿਜ਼ਿਟ ਕਰ ਸਕਦਾ। ਔਰ ਜਿਹੜਾ ਆਹ ਰਸਤਾ ਵਾ, ਇਹ ਗਾਂਧੀ ਚੌਂਕ ਨੂੰ ਜਾ ਰਿਹਾ ਅੰਦਰ। ਉਹ ਜਿਹੜਾ ਸਾਹਮਣੇ ਰਸਤਾ, ਇਹ ਗਊਸ਼ਾਲਾ ਰੋਡ ਨੂੰ ਜਾ ਰਿਹਾ ਬਿਲਕੁਲ। ਔਰ ਇੱਧਰ ਸਾਡੀ ਸ਼ਾਪ ਆ, ਸਾਹਮਣੇ Munish Ahmedgarh ਦਾ ਬੋਰਡ ਲੱਗਿਆ ਹੋਇਆ। ਤੁਸੀਂ ਜਲਦੀ ਤੋਂ ਜਲਦੀ ਪਹੁੰਚੋ ਸਾਹਮਣੇ Munish Ahmedgarh।
ਆਓ ਸਾਡੇ ਜਿਹੇ ਸਾਡੇ ਪਿੱਛੇ ਬਹੁਤ ਬੱਲੀਏ, ਜਾਨ ਨਾ ਲਵੀਂ ਤੂੰ ਸਾਨੂੰ ਕੱਲੇ ਸੋਹਣੀਏ। ਅਹੁਦਿਆਂ ਦਾ ਬੜਾ ਹੈਗਾ ਮਾਣ ਜਿਨ੍ਹਾਂ ਨੂੰ, ਫੜ ਫੜ ਲਾਉਂਦਾ ਦੇਖੀ ਥੱਲੇ ਸੋਹਣੀਏ। ਸਾਡੀ ਯਾਦ ਜਿੰਨਾ ਝੂਠੇ ਨੇ ਕਰਾਏ ਪਰਚੇ, ਰੱਖਦੇ ਸੀ ਸਾਲੇ ਸਾਨੂੰ ਕੋਟਾਂ ਵਿੱਚ ਨੀ। ਚਿੱਟੇ ਕੁੜਤੇ ਪਜਾਮੇ ਜੱਟ ਪਾਉਣ ਲੱਗਿਆ, ਲੱਗਦਾ ਏ ਖੜਾ ਹੋਊਗਾ ਵੋਟਾਂ ਵਿੱਚ ਨੀ। ਚਿੱਟੇ ਕੁੜਤੇ ਪਜਾਮੇ ਜੱਟ ਪਾਉਣ ਲੱਗਿਆ, ਲੱਗਦਾ ਏ ਖੜਾ ਹੋਊਗਾ ਵੋਟਾਂ ਵਿੱਚ ਨੀ। ਜੱਟ ਸੌਦਾ ਬੇਈਮਾਨੀ ਸਾਡੇ ਖੂਨ ਵਿੱਚ ਨਾ, ਮਿੱਠੀ ਏ ਖੁਦਾਰੀ ਜਮਾ।